ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ। ਸੜਕ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਲੋਕਾਂ ਦੀ ਮੌਤ ਆ ਜਿਹੜੀ ਹੋਈ ਆ। ਇਹ ਦੋਵੇਂ ਜਿਹੜੇ ਨੇ ਜਿਹੜੇ ਮੋਟਰਸਾਈਕਲ ਦੇ ਉੱਪਰ ਸਵਾਰ ਹੁੰਦੇ ਨੇ, ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਪਣੇ ਪਿੰਡ ਦੇ ਵੱਲ ਨੂੰ ਜਾ ਰਹੇ ਹੁੰਦੇ ਨੇ, ਤਾਂ ਇੱਕ ਕੈਂਟਰ ਆ ਜਿਹੜਾ ਇਹਨਾਂ ਦੋਵੇਂ ਮੋਟਰਸਾਈਕਲ ਚਾਲਕਾਂ ਨੂੰ ਟੱਕਰ ਮਾਰ ਦਿੰਦਾ। ਟੱਕਰ ਇੰਨੀ ਜ਼ਿਆਦਾ ਭਿਆਨਕ ਮਾਰੀ ਜਾਂਦੀ ਹੈ ਕਿ ਇਸ ਟੱਕਰ ਦੇ ਦੌਰਾਨ ਦੋਵੇਂ ਜਣੇ ਨੇ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦੇ ਨੇ। ਜ਼ਖਮੀ ਹਾਲਤ ਦੇ ਵਿੱਚ ਇਹਨਾਂ ਦੋਵੇਂ ਜਣਿਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਪਰ ਜਦੋਂ ਇਹ ਹਸਪਤਾਲ ਲਿਜਾਏ ਜਾਂਦੇ ਨੇ ਤਾਂ ਡਾਕਟਰ ਇਹਨਾਂ ਨੂੰ ਮ੍ਰਿਤਕ ਐਲਾਨ ਦਿੰਦੇ ਨੇ। ਤਾਂ ਦੋ ਜਣਿਆਂ ਦੀ ਮੌਤ ਆ ਜਿਹੜੀ ਉਹ ਹੋਈ ਆ। ਤਾਂ ਅਬੋਹਰ ਦੇ ਕਿਲਿਆਂ ਵਾਲੀ ਬਾਈਪਾਸ ਦੇ ਕੋਲ ਇਹ ਭਿਆਨਕ ਸੜਕ ਹਾਦਸਾ ਜਿਹੜਾ ਉਹ ਵਾਪਰਿਆ, ਜਿੱਥੇ ਦੋ ਜਣੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਪਣੇ ਪਿੰਡ ਨੂੰ ਜਾ ਰਹੇ ਹੁੰਦੇ ਨੇ, ਤਾਂ ਇੱਕ ਕੈਂਟਰ ਆ ਰਿਹਾ ਹੁੰਦਾ ਜਿਹੜਾ ਕਿ ਇਹਨਾਂ ਦੋਵੇਂ ਜਣਿਆਂ ਨੂੰ ਟੱਕਰ ਮਾਰ ਦਿੰਦਾ। ਟੱਕਰ ਇੰਨੀ ਜ਼ਿਆਦਾ ਭਿਆਨਕ ਮਾਰੀ ਜਾਂਦੀ ਆ ਕਿ ਦੋਵਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ। ਤਸਵੀਰਾਂ ਦੇ ਵਿੱਚ ਤੁਸੀਂ ਮੋਟਰਸਾਈਕਲ ਤੇ ਕੈਂਟਰ ਦਾ ਹਾਲ ਦੇਖ ਸਕਦੇ ਹੋ ਕਿ ਜਿਹੜਾ ਮੋਟਰਸਾਈਕਲ ਸੀ ਉਹ ਬੁਰੀ ਤਰ੍ਹਾਂ ਚਕਨਾ ਚੂਰ ਆ ਜਿਹੜਾ ਹੋ ਚੁੱਕਿਆ ਤੇ ਕੈਂਟਰ ਆ ਜਿਹੜਾ ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਹੋਇਆ। ਤਾਂ ਮੁਰਲੀ ਸਾਈਡ ਤੋਂ ਜਿਹੜਾ ਕੈਂਟਰ ਆ ਉਹ ਵੀ ਭੰਨਿਆ ਜਾ ਚੁੱਕਿਆ ਤੇ ਮੋਟਰਸਾਈਕਲ ਦੇ ਪਰਖੱਚੇ ਤੱਕ ਨੇ ਜਿਹੜੇ ਉਹ ਉੱਡ ਗਏ ਨੇ। ਤਾਂ ਦੋ ਜਣੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਪਣੇ ਪਿੰਡ ਦੇ ਵੱਲ ਨੂੰ ਜਾ ਰਹੇ ਸੀ, ਤਾਂ ਇੱਕ ਕੈਂਟਰ ਦੇ ਵੱਲੋਂ ਉਹਨਾਂ ਦੋਵਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤਾਂ ਟੱਕਰ ਦੇ ਦੌਰਾਨ ਦੋਵਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਹਸਪਤਾਲ ਲਿਜਾਇਆ ਜਾਂਦਾ, ਪਰ ਜਿਵੇਂ ਹੀ ਉਹ ਹਸਪਤਾਲ ਪਹੁੰਚਦੇ ਨੇ ਤਾਂ ਡਾਕਟਰ ਉਹਨਾਂ ਨੂੰ ਮ੍ਰਿਤਕ ਐਲਾਨ ਦਿੰਦੇ ਨੇ। ਤਾਂ ਦੋ ਜਣਿਆਂ ਦੀ ਇਸ ਸੜਕ ਹਾਦਸੇ ਦੇ ਵਿੱਚ ਮੌਤ ਆ ਜਿਹੜੀ ਹੋਈ ਹੈ। ਤਾਂ ਦੋਵੇਂ ਯਾਰ ਦੋਸਤ ਸੀ ਜਿਹੜੇ ਕਿ ਆਪਣੇ ਮੋਟਰਸਾਈਕਲ ਦੇ ਉੱਪਰ ਸਵਾਰ ਸੀ, ਆਪਣੇ ਪਿੰਡ ਦੇ ਵੱਲ ਨੂੰ ਜਾ ਰਹੇ ਹੁੰਦੇ ਨੇ, ਪਰ ਰਸਤੇ ਦੇ ਵਿੱਚ ਇੱਕ ਕੈਂਟਰ ਦੇ ਵੱਲੋਂ ਇਹਨਾਂ ਨੂੰ ਟੱਕਰ ਆ ਜਿਹੜੀ ਉਹ ਮਾਰ ਦਿੱਤੀ ਜਾਂਦੀ ਆ। ਤਾਂ ਮੋਟਰਸਾਈਕਲ ਦੇ ਪਰਖੱਚੇ ਤੱਕ ਨੇ ਜਿਹੜੇ ਉਹ ਉੱਡ ਗਏ ਨੇ ਤੇ ਨਾਲ ਹੀ ਜਿਹੜੇ ਇਸ ਮੋਟਰਸਾਈਕਲ ਦੇ ਉੱਪਰ ਦੋ ਜਣੇ ਸਵਾਰ ਸੀ ਤਾਂ ਦੋਵਾਂ ਦੀ ਮੌਤ ਆ ਜਿਹੜੀ ਉਹ ਹੋ ਗਈ ਆ। ਤਾਂ ਅਬੋਹਰ ਦੇ ਕਿਲਿਆਂ ਵਾਲੀ ਬਾਈਪਾਸ ਦੇ ਕੋਲ ਇਹ ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਹੈ, ਜਿੱਥੇ ਦੋ ਜਣਿਆਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਕੁਮਾਰ ਜੀ, 108 ਤੋਂ ਤੁਸੀਂ ਇਹ ਦੋ ਬੰਦਿਆਂ ਨੂੰ ਕਿੱਥੋਂ ਚੱਕ ਕੇ ਲਿਆਏ ਹੋ? ਕੀ ਘਟਨਾ ਹੋਈ ਹੈ?
ਅਸੀਂ ਵੀਰ ਜੀ ਆਪਾਂ ਪੇਸ਼ੈਂਟ ਨੂੰ ਲੈ ਕੇ ਆਏ ਕਿੱਲਿਆਂ ਵਾਲੀ ਚੌਂਕ ਤੋਂ, ਜਿਹੜਾ ਬਰਾਈਟਨ ਹੋਟਲ ਹੈ ਉਹਦੇ ਬਿਲਕੁਲ ਫਾਜ਼ਿਲਕਾ ਵਾਲੇ ਪਾਸੇ ਕੈਂਟਰ ਨਾਲ ਇਹਨਾਂ ਦਾ ਮੋਟਰਸਾਈਕਲ ਵਿੱਚ ਕੈਂਟਰ ਦੇ ਵੜਿਆ ਜੀ।
ਅੱਛਾ ਜੀ।
ਐਕਸੀਡੈਂਟ ਹੋਇਆ, ਦੋਵੇਂ ਬੰਦੇ ਮਤਲਬ ਮੌਕੇ ਦੇ ਹਾਲਾਤ ਬਹੁਤ ਹੀ ਮਾੜੇ ਸੀ।
ਹੁਣ ਡਾਕਟਰ ਨੇ ਕੀ ਕਿਹਾ, ਦੋਨਾਂ ਦੇ ਕੀ ਹਾਲਾਤ ਨੇ ਜੀ?
ਇੱਕ ਵਾਰੀ ਉਹਨਾਂ ਨੂੰ ਦੇਖ ਰਹੇ, ਟ੍ਰੀਟਮੈਂਟ ਦੇ ਰਹੇ ਨੇ।
ਅੱਛਾ ਜੀ।
ਤੇ ਬਾਕੀ ਬਾਅਦ ਚ ਪਤਾ ਲੱਗੂਗਾ ਜੀ 10-15 ਮਿੰਟ ਤੱਕ।
ਤੇ ਕੀ ਹਾਦਸਾ ਕਿਵੇਂ ਹੋਇਆ, ਕੁਝ ਪਤਾ ਲੱਗਿਆ ਹੈ ਕਿ?
ਪਤਾ ਨਹੀਂ ਲੱਗਿਆ ਵੀਰੇ, ਉੱਥੇ ਅਸੀਂ ਪਹੁੰਚੇ ਹਾਂ, ਨਾਲ ਦੀ ਨਾਲ ਅਸੀਂ ਜਾਂਦੇ ਹਾਂ ਸਾਰੀ ਪੇਸ਼ੈਂਟ ਬੋਰਡ ਕਰ ਲਿਆ
ਤੇ ਕਿੱਥੋਂ ਦੇ ਨੇ, ਕੁਝ ਪਤਾ ਲੱਗਿਆ ਜੀ?
ਇੱਕ ਬੰਦਾ ਕਹਿ ਰਹੇ ਨੇ ਖਾਟਵਾਂ ਦਾ, ਦੂਜੇ ਦਾ ਨਹੀਂ ਪਤਾ ਲੱਗਿਆ।
ਅੱਛਾ, ਦੂਜੇ ਦਾ ਨਹੀਂ ਪਤਾ ਲੱਗਿਆ।
ਇੱਕ ਖਾਟਵਾਂ ਜਿਹੜਾ ਅਮਰਪੁਰਾ ਕੋਲੇ ਹੈਗਾ, ਜਿਹੜਾ ਹਨੂੰਮਾਨਗੜ੍ਹ ਰੋਡ ਤੇ।
ਤੁਸੀਂ ਜਦੋਂ ਚੱਕਿਆ, ਉਹਨਾਂ ਦੇ ਸਾਹ ਚੱਲ ਰਹੇ ਸੀ?
ਹਾਂਜੀ ਹਾਂਜੀ ਹਾਂਜੀ।
ਉਦੋਂ ਚੱਲ ਰਹੇ ਸੀ। ਹੁਣ ਕੋਈ ਐਮਰਜੈਂਸੀ ਹਾਲਾਤ ਡਾਕਟਰਾਂ ਨੇ ਦੱਸੇ ਨੇ?
ਨਹੀਂ, ਇੱਕ ਵਾਰੀ ਤਾਂ ਨਹੀਂ ਦੱਸੇ।
ਦੋਨੇ ਬਰੋਡ ਡੈਡ ਹੀ ਸੀਗੇ? ਕੋਈ ਪਛਾਣ ਹੋ ਗਈ ਸਰ ਉਹਨਾਂ ਦੀ?
ਪਛਾਣ ਫਿਲਹਾਲ ਤੇ ਨਹੀਂ ਹੋਈ ਹੈ। ਇੱਕ ਦਾ ਰਿਲੇਟਿਵ ਹੈ ਸ਼ਾਇਦ ਤੱਕ ਉਹਦੇ। ਹਾਂ ਹਾਂ।
ਇੱਕ ਦਾ ਰਿਲੇਟਿਵ ਹੈ। ਕੀ ਸੱਟਾਂ ਕਿਸ ਤਰ੍ਹਾਂ ਦੀਆਂ, ਕਿੱਥੇ ਵੱਜੀਆਂ ਜੀ, ਜਿਨ੍ਹਾਂ ਦੀ ਮੌਕੇ ਦੀ ਮੌਤ ਹੋ ਗਈ ਜੀ? ਉਹ
ਮੌਕੇ ਤੇ ਹੈਡ ਇੰਜਰੀਜ਼ ਹੈਗੀ ਹੈ।
ਹੈ, ਸਿਰ ਤੇ। ਠੀਕ ਹੈ ਸਰ।